ਆਪਾਂ ਜਦੋਂ ਸਟਾਰਟ ਕਰਦੇ ਹਾਂ, ਜੋ ਇਸ ਨੂੰ ਵਿੱਚ ਫਿਲ ਕਰਨਾ, ਸਕਰੋਲ ਮਾਰਨੀ ਆ, ਤੇ ਉਹ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਆਪਾਂ ਕਿੰਨੀ ਤੇਜ਼ੀ ਦੇ ਨਾਲ ਇਸ ਨੂੰ ਜੋ ਬਣਾਵਾਂਗੇ। ਜਿੰਨੀ ਆਪਾਂ ਤੇਜ਼ ਇਸ ਦੀ ਜੋ ਆਪਣੀ ਬੁਕਰਮ ਨੂੰ ਆਪਾਂ ਇੱਧਰ ਉੱਧਰ ਕਰਾਂਗੇ ਤਾਂ ਉਨੀ ਜ਼ਿਆਦਾ ਵਧੀਆ ਬਣਦੀ ਹੈ ਜੀ। ਤੇ ਆਓ ਤੁਹਾਨੂੰ ਦਿਖਾਉਣੇ ਆ। ਹਾਂਜੀ, ਜੋ ਆਪਣੀ ਸਲਵਾਰ ਦਾ ਪੌਂਚਾ ਸੀਗਾ ਉਹ ਬਣ ਕੇ ਰੈਡੀ ਹੈ ਤੇ ਬਹੁਤ ਹੀ ਸਫਾਈ ਨਾਲ ਬਣਦਾ ਜੀ। ਜੇ ਆਪਣੀ ਜੋ ਸਕਰੋਲ ਹੁੰਦੀ ਹੈ, ਜਿੰਨੀ ਆਪਾਂ ਉਸ ਨੂੰ ਤੇਜ਼ੀ ਨਾਲ ਜਿਗ ਜੈਗ ਵਾਂਗੂ ਹਿਲਾਵਾਂਗੇ ਮੂਹਰੀ ਨੂੰ, ਤੇ ਬਹੁਤ ਹੀ ਸਫਾਈ ਨਾਲ ਬਣਦੀ ਹੈ। ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ ਤੇ ਬਹੁਤ ਫਿਨਿਸ਼ਿੰਗ ਨਾਲ ਜੋ ਆਪਣੀ ਮੂਹਰੀ ਦੇ ਜੋ ਸਕਰੋਲ ਹੁੰਦੀ ਹੈ ਤਿਆਰ ਹੁੰਦੀ ਹੈ ਜੀ ਬਣ ਕੇ। ਤੇ ਜ਼ਿਆਦਾ ਇਸ ਦੇ ਵਿੱਚ ਆਪਾਂ ਨੂੰ ਜੋ ਪ੍ਰੈਕਟਿਸ ਦੀ ਜ਼ਿਆਦਾ ਲੋੜ ਹੁੰਦੀ ਹੈ ਸਲਵਾਰ 'ਤੇ ਜਦੋਂ ਆਪਾਂ ਮੂਹਰੀ ਬਣਾਉਣੇ ਆ। ਜਿੰਨੀ ਤੇਜ਼ੀ ਨਾਲ ਆਪਾਂ ਉਸਦੀ ਜੋ ਸਕਰੋਲ ਦੀ ਆਪਾਂ ਸਪੀਡ ਰੱਖਾਂਗੇ ਤਾਂ ਉਨੀ ਹੀ ਸਫਾਈ ਨਾਲ ਆਪਣੀ ਜੋ ਸਕਰੋਲ ਬਣੂਗੀ।